ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਵਧੀਆ? ਹਾਂਜੀ, ਸਾਰੇ ਵੇਟ ਕਰਦੇ ਪਏ ਕਿ ਕਲਯੁਗ ਸੀਜ਼ਨ ਟੂ ਦਾ ਨੈਕਸਟ ਐਪੀਸੋਡ ਕਦੋਂ ਆਉਣਾ ਹੈ, ਤੇ ਉਹ ਇਸ ਕਰਕੇ ਨਹੀਂ ਆਂਦਾ ਪਿਆ ਕਿਉਂਕਿ ਨੈਕਸਟ ਸੀਨ ਜਿਹੜੇ ਆ ਉਹ ਸੁਖਦੇਵ ਜੀ ਦੇ ਆ, ਤੇ ਸੁਖਦੇਵ ਜੀ ਥੋੜਾ ਬਿਜ਼ੀ ਚੱਲਦੇ ਪਏ ਆ ਇਸ ਟਾਈਮ ਤੇ, ਤੇ ਇਸ ਕਰਕੇ ਸੀਨ ਨਹੀਂ ਹੋਣ ਡੇ। ਤੇ ਜਲਦੀ ਤੁਹਾਨੂੰ ਨੈਕਸਟ ਐਪੀਸੋਡ ਜਿਹੜਾ YouTube ਤੇ ਤੁਹਾਨੂੰ ਦੇਖਣ ਨੂੰ ਮਿਲੇਗਾ। ਤੇ ਇੱਕ ਸ਼ਾਰਟ ਮੂਵੀ ਬਣਾਈ ਆ ਤੇ ਤੁਸੀਂ ਉਹ ਦੇਖੋ। ਅਸੀਂ ਹੋਪ ਕਰਦੇ ਕਿ ਤੁਹਾਨੂੰ ਉਹ ਵੀਡੀਓ ਪਸੰਦ ਆਏਗੀ। ਤੇ ਬਾਕੀ ਜਲਦੀ ਹੀ ਤੁਹਾਨੂੰ YouTube ਤੇ ਕਲਯੁਗ ਸੀਜ਼ਨ ਟੂ ਦਾ ਨੈਕਸਟ ਐਪੀਸੋਡ ਦੇਖਣ ਨੂੰ ਮਿਲੇਗਾ। ਤੇ ਬਾਕੀ ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਖੁਸ਼ ਰੱਖੇ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਸਾਗ ਦਾ ਕੰਮ ਪਾਇਆ ਵਾ?
ਸਾਗ ਲੈ ਲਈ, ਉਧਰੋਂ ਮੇਰੀ ਤਬੀਅਤ ਨਹੀਂ ਠੀਕ ਤੇ ਉਧਰੋਂ ਆਹ ਸਾਗ ਦਾ ਪੰਗਾ ਪਾ ਕੇ ਬਹਿ ਗਈ ਹਾਂ। ਮੈਨੂੰ ਹੁਣ ਸਮਝ ਨਹੀਂ ਆਉਣ ਡਈ।
ਕਿਉਂ, ਕੀ ਹੋਇਆ?
ਤੁਹਾਨੂੰ ਪਤਾ ਸਾਗ ਦਾ ਕੰਮ ਜ਼ਿਆਦਾ ਹੁੰਦਾ ਵਾ ਤੇ ਮੇਰਾ ਸਰੀਰ ਠੀਕ ਨਹੀਂ ਗਾ। ਸਾਰੇ ਕੰਮ ਕਰਨ ਵਾਲੇ ਹੀ ਉਹ ਪੋਚਾ ਲਾਉਣ ਵਾਲਾ ਹੀ, ਭਾਂਡੇ ਮਾਂਜਣ ਵਾਲੇ, ਸਬਜ਼ੀ ਧਰਨ ਵਾਲੀ ਆ ਜੇ, ਕੱਪੜੇ ਧੋਣ ਵਾਲੇ ਆ, ਤੇ ਮੈਂ ਠੀਕ ਨਹੀਂ ਗੀ। ਮੈਂ
ਤੁਸੀਂ ਸਾਗ ਜ਼ਰੂਰ ਮੰਮੀ ਲੈਣਾ ਹੀ, ਰਹਿਣ ਦਿੰਦੇ ਸਾਗ।
ਸਾਗ ਉਹ ਗੁਆਂਢਣ ਦੇ ਗਈ ਸੀ ਤੇ ਮੈਂ ਕਿਹਾ ਚੱਲ ਕੀ ਮੋੜਨਾ ਵਾ, ਚੱਲ ਧਰ ਲੈਨੇ ਆ। ਉਹ ਮੈਂ ਸਾਰੇ ਕੰਮ ਕਰਨ ਵਾਲੇ ਆ ਤੇ ਮੇਰਾ ਸਰੀਰ ਵੀ ਨਹੀਂ ਠੀਕ ਅੱਜ, ਸਵੇਰ ਦੀ ਢਿੱਲੀ ਆ ਮੈਂ।
ਕੰਮ ਸਾਰੇ ਕਰਨ ਵਾਲੇ ਆ? ਅੱਛਾ, ਕੰਮ ਚੱਲ ਫਿਰ ਮੈਂ ਕਰ ਲੈਣੀ ਕੰਮ, ਤੁਸੀਂ ਰੈਸਟ ਕਰ ਲਓ।
ਚੱਲ ਠੀਕ ਆ।
ਤੁਸੀਂ ਇੰਜ ਕਰੋ, ਤੁਸੀਂ ਰਜਾਈ ਲੈ ਕੇ ਨਾ ਲੰਮੇ ਪੈ ਜਾਓ ਤੇ ਮੈਂ ਕਰ ਲੈਣੀ ਆ ਕੰਮ, ਕਰ ਲੈਣੀ ਸਾਰੇ ਕਰ ਲੈਣੀ ਆ।
ਸਾਗ ਵੀ ਛਿੱਲ ਲੇਂਗੀ?
ਮੰਮੀ ਸਾਗ ਤੇ ਨਹੀਂ ਮੇਰੇ ਕੋਲ ਬਣਨਾ, ਮੈਂ ਦਾਲ ਬਣਾ ਲੈਣੀ, ਫਿਰ ਸਾਗ ਕੱਲ੍ਹ ਬਣਾ ਲਾਂਗੇ।
ਜਾਂ ਸਾਗ ਤੇ ਕੱਲ੍ਹ ਬਣਾ ਛਿੱਲ ਲੇਂਗੀ ਫਿਰ ਇਹਨੂੰ?
ਚਲੋ ਫਿਰ ਵਿਹਲੀ ਹੋ ਕੇ ਤੇ ਫਿਰ ਮੈਂ ਛਿੱਲ ਲੂੰਗੀ, ਫਿਰ ਸਾਗ ਬਣਾ ਲੈਂਦੇ ਆ।
ਠੀਕ ਹੈ, ਛੱਡਦਾ ਫਿਰ।
ਕੰਮ ਕੀ ਕੀ ਕਰਨ ਵਾਲਾ ਵਾ?
ਕੰਮ ਸਾਰੇ ਕਰਨ ਵਾਲੇ, ਰਸੋਈ 'ਚ ਭਾਂਡੇ ਕਿੰਨੇ ਪਏ ਉਹ ਵੀ ਮਾਂਜਣ ਵਾਲੇ ਆ, ਰਾਤ ਦੀ ਦਾਲ ਸਬਜ਼ੀ ਧਰਨ ਵਾਲੀ ਆ, ਕੱਪੜੇ ਵੀ ਧੋਣ ਵਾਲੇ ਆ, ਪੋਚਾ ਵੀ ਲਾਉਣ ਵਾਲਾ ਵਾ।
ਮੰਮੀ ਇੰਜ ਕਰਦੇ ਆ, ਰਸੋਈ ਦਾ ਨਾਲ ਦਾ ਕੱਪੜੇ ਤੇ ਜਿਹੜਾ ਪੋਚਾ ਵਾ ਨਾ ਉਹ ਕੱਲ੍ਹ ਫੇਰ ਲਾਂ ਕਰ ਲਾਂਗੇ, ਤੇ ਹੁਣ ਢਿੱਡ ਤੇ ਭਰਨਾ ਹੀ, ਰੋਟੀ ਬਣਾ ਲੈਣੀ ਆ, ਮੈਂ ਦਾਲ ਬਣਾ ਲੈਣੀ ਆ, ਠੀਕ ਹੈ?
ਉਹ ਢਿੱਡ ਦੇ ਭਾਰ ਨਾਲ ਹੀ ਰੋਟੀ ਤੇ ਬਣਾਉਣੀ ਪੈਣੀ ਹੈ।
ਚੱਲ ਮੈਂ ਅੱਜ ਕਰਨੀ, ਮੈਂ ਰੋਟੀ ਬਣਾ ਲੈਣੀ ਆ, ਤੁਸੀਂ ਰੈਸਟ ਕਰੋ। ਆ ਛੱਡੋ ਸਾਗ ਦਾ ਕੰਮ।
ਠੀਕ ਹੈ,
ਹੂੰ
ਆ ਰੱਖ ਦੇ, ਫਿਰ ਬਾਅਦ ਚ ਕਰ ਲਾਂਗੇ। ਹੈਂ,
ਠੀਕ। ਮੰਮੀ ਜੀ ਤੁਸੀਂ ਟੈਨਸ਼ਨ ਨਹੀਂ ਲੈਣੀ ਕਿਸੇ ਕੰਮ ਦੀ ਤੇ ਤੁਸੀਂ ਰੈਸਟ ਕਰੋ, ਠੀਕ ਹੈ?
ਠੀਕ।
ਹਾਂ, ਰਜਾਈ ਵੱਲੋਂ ਘੁੱਟ ਕੇ ਸੌਂ ਜਾਓ, ਚੰਗਾ?
ਚੱਲ ਕਰ ਲਈ ਸਾਰਾ ਕੰਮ ਟਾਈਮ ਨਾਲ।
ਹਾਂ, ਮੈਂ ਸਾਰਾ ਕਰ ਲੈਣਾ ਵਾ।
ਦਾਲ ਕਿਹੜੀ ਬਣਾਵਾਂ? ਆ ਬਣਾਵਾਂ ਕਿ ਆ ਬਣਾਵਾਂ? ਜੇ ਆ ਬਣਾ ਲਈ ਤੇ ਮੰਮੀ ਨੇ ਕਹਿਣਾ ਆ ਕੀ ਬਣਾ ਕੇ ਬਹਿ ਗਈ ਆ। ਜੇ ਆ ਬਣਾਈ ਤੇ ਟਾਈਮ ਬੜਾ ਲੱਗਣਾ ਵਾ। ਇੰਜ ਕਰਦੀ, ਮੰਮੀ ਨੂੰ ਪੁੱਛਣੀ ਜਾ ਕੇ। ਮੰਮੀ ਜੀ, ਮੰਮੀ ਜੀ, ਆ ਦੇਖ ਕੇ ਮੈਂ ਕਿਹੜੀ ਦਾਲ ਬਣਾਵਾਂ?
ਹਾਂਜੀ।
ਆ ਤੇਰਾ ਕਿ ਆ ਤੇਰਾ?
ਆਹ ਤਾਂ ਲਾ, ਛੇਤੀ ਬਣ ਜਾਏਗੀ।
ਮੂੰਗੀ ਮਸਰੀ ਧਰ ਲਾ।
ਹਾਂਜੀ, ਇਹ ਤਾਂ ਨਾਲ ਮੈਂ ਵੀ ਖਾ ਲੂੰਗੀ।
ਚੱਲ ਠੀਕ ਹੈ, ਅਸੀਂ ਬਣਾ ਲੈਂਦੇ। ਸੋ ਜਾਓ ਤੁਸੀਂ। ਤੁਸੀਂ ਕਿਉਂ ਉੱਠੇ? ਤਾਂ ਮੈਂ ਕਹਿਣ ਡਈ ਸੋ ਜਾਓ ਤੁਸੀਂ, ਸੋ ਜਾਓ। ਮੰਮੀ ਕਹਿੰਦੀ ਆਹ ਦਾਲ ਧਰ ਲਾ। ਚੱਲ ਮੈਂ ਹੀ ਬਣਾ ਲੈਂਦੀ ਹਾਂ, ਛੇਤੀ ਬਣ ਜਾਣੀ ਨਾਲੇ, ਹਨਾ? ਕੱਚ ਬਣਾਵਾਂ, ਕੜਾਈ 'ਚ ਬਣਾਵਾਂ? ਨਹੀਂ, ਕੁੱਕਰ 'ਚ ਬਣਾਉਣੀ ਹੈ ਦਾਲ ਤੇ। ਮੰਮੀ ਤੇ ਕੁੱਕਰ 'ਚ ਧਰਦੀ ਆ। ਕੁੱਕਰ 'ਚ ਕੁੱਕਰ 'ਚ ਤੇ ਮੰਮੀ ਸਾਬਤ ਮਾਂਹ ਦੀ ਦਾਲ ਦਾਲ ਧਰਦੀ ਆ ਤੇ ਮੂੰਗੀ ਮਸਰੀ ਕੱਚ ਧਰਦੇ ਆ। ਮੰਮੀ ਨੂੰ ਪੁੱਛਣੀ ਆ, ਮੰਮੀ ਨੇ ਫੇਰ ਕਹਿਣਾ ਵਾ ਕਿ ਤੈਨੂੰ ਵੀ ਪਤਾ ਸੀ ਕੱਚ ਧਰਨੀ ਆ। ਮੰਮੀ ਜੀ, ਮੰਮੀ ਜੀ, ਦਾਲ ਧਰਨੀ ਕੱਚ?
ਹਾਂਜੀ। ਤੈਨੂੰ ਨਹੀਂ ਪਤਾ? ਇਹ ਚ ਨਹੀਂ, ਇਹ ਚ ਸੀਟੀ ਮਰਵਾ ਲਾ ਦਾਲ ਦੀ ਤੇ ਮੁੜ ਕੇ ਖੋਲੀ ਨਾ, ਬੰਦ ਰਹਿਣ ਦੀ, ਫਿਰ ਬੜੀ ਸੋਹਣੀ ਬਣ ਜਾਂਦੀ ਹੈ।
ਅੱਛਾ, ਕੁੱਕਰ 'ਚ ਬਣਾਉਣੀ ਆ ਤੇ ਦਾਲ 'ਚ ਤੜ- ਇੱਥੇ ਤੜਕਾ ਲਾਣਾ?
ਹਾਂਜੀ। ਇਹ ਚ ਤੜਕਾ ਲਾ ਲਈ।
ਚੱਲ ਠੀਕ, ਸੋ ਜਾਓ ਤੁਸੀਂ। ਤੁਸੀਂ ਫੇਰ ਉੱਠ ਗਏ ਹੋ। ਤਾਂ ਮੈਂ ਕਹਿਣੀ ਘੜੀ ਰੈਸਟ ਕਰ ਲਓ, ਤੁਸੀਂ ਵੀ ਰੈਸਟ ਵੀ ਨਹੀਂ ਕਰਦੇ ਹੈਗੇ। ਤੁਹਾਡੇ ਕੰਮਾਂ 'ਚ ਵੀ ਰੈਸਟ ਨਹੀਂ ਹੈਗੀ। ਚੰਗਾ ਇਹ ਮੰਮੀ ਨੂੰ ਪੁੱਛ ਲਿਆ ਵਾ, ਬਾਅਦ ਚ ਮੰਮੀ ਨੇ ਮੇਰੇ ਗਲ ਪੈਣਾ ਸੀ ਕਿ ਤੈਨੂੰ ਨੀ ਪਤਾ ਕੱਚ ਬਣਾਉਂਦੇ ਆ, ਉਹ ਕੁੱਕਰ 'ਚ ਬਣਾਉਂਦੀ ਆ। ਦਾਲ ਬਣਾਉਣੀ ਕਿੰਨੀ ਆ? ਇੱਕ ਕੋਲੀ ਬਣਾਉਣੀ ਕਿ ਦੋ ਕੋਲੀਆਂ? ਮੈਨੂੰ ਤਾਂ ਕੁਛ ਨਹੀਂ ਪਤਾ ਲੱਗਦਾ ਹੈਗਾ। ਇੱਕ ਕੋਲੀ ਕਿਤੇ ਥੋੜੀ ਨਾ, ਇੱਕ ਕੋਲੀ ਬਣਾਈ ਤੇ ਕਿਤੇ ਥੋੜੀ ਨਾ ਹੋ ਜੇ, ਫਿਰ ਚੌਲ ਵੀ ਬਣਾਉਣੇ ਨਾਲ। ਮੰਮੀ ਨੂੰ ਪੁੱਛ ਲੈਣੀ, ਇੱਕ ਕੋਲੀ ਬਣਾਵਾਂ ਕਿ ਦੋ ਕੋਲੀਆਂ ਬਣਾਵਾਂ?
ਮੰਮੀ ਜੀ, ਮੰਮੀ ਜੀ।
ਹਾਂਜੀ।
ਸੁੱਤੇ ਸੀ?
ਹਾਂਜੀ।
ਉਹ ਮੈਂ ਪੁੱਛਣ ਡਈ ਸੀ ਕਿ ਦਾਲ ਇੱਕ ਕੋਲੀ ਧਰਨੀ ਹੈ ਕਿ ਦੋ ਕੋਲੀਆਂ ਧਰਨੀਆਂ ਵਾ?
ਇੱਕ ਕੌਲੀ ਜ਼ਿਆਦਾ, ਦੋ ਕੌਲੀਆਂ ਕੀ ਕਰਨੀਆਂ ਨੇ? ਮੁੱਕ ਜਾਏਗੀ, ਸਵੇਰੇ ਫਿਰ ਸਾਗ ਬਣਾਉਣਾ ਬਈ, ਕਿਸੇ ਨੇ ਖਾਣੀ ਨੀ ਗੀ।
ਅੱਛਾ, ਇੱਕ ਕੋਲੀ ਬਣਾਉਣਾ, ਇੱਕ ਕੋਲੀ ਪੂ- ਹੋ ਜਾਏਗੀ ਪੂਰੀ?
ਹਾਂਜੀ, ਹੋ ਜਾਏਗੀ ਪੂਰੀ, ਨਾਲ ਚੌਲ ਬਣਾ ਲਿਓ।
ਆ ਚੱਲ ਸੋ ਜਾਓ ਤੁਸੀਂ। ਤੀਹ ਮਿੰਟ ਕੁ ਬਾਅਦ ਉੱਠ ਜਾਂਦੇ, ਸੋ ਜਾਓ ਕਦੇ ਘੜੀ। ਮੰਮੀ ਨੂੰ ਮੈਂ ਕਹਿਣ ਡਈ ਆ ਕਿ ਘੜੀ ਰੈਸਟ ਕਰ ਲਓ, ਤੇ ਮਿੰਟ ਕੁ ਬਾਅਦ ਉੱਠ ਕੇ ਬਹਿ ਜਾਂਦੇ। ਦਸ ਬੰਦਾ ਤਬੀਅਤ ਠੀਕ ਨਹੀਂ ਤੇ ਤੁਸੀਂ ਰੈਸਟ ਕਰ ਲਓ। ਚੱਲ ਦਾਲ ਤਾਂ ਬਣ ਗਈ ਆ, ਹੁਣ ਮੈਂ ਤੜਕਾ ਲਾ ਲਾਂ ਦਵਾ ਦਵਾ। ਇੱਕ ਪਾ ਪਿਆਜ਼ ਪਾਵਾਂ ਕਿ ਦੋ ਪਾਵਾਂ? ਮੰਮੀ ਨੂੰ ਪੁੱਛ ਲੈਣੀ, ਮੰਮੀ ਨੇ ਜੇ ਪਾਇਆ ਨਾ ਦੋ ਪਾ ਦਿੱਤੇ ਤਾਂ ਕਹਿਣਾ ਜ਼ਿਆਦਾ ਪਾਤੇ ਆ, ਜੇ ਇੱਕ ਪਾਇਆ ਤਾਂ ਉਹਨੇ ਕਹਿਣਾ ਥੋੜੇ ਆ। ਅਦਰਕ ਸਾਰਾ ਪਾ ਲਾਂ? ਪਤਾ ਨਹੀਂ ਲੱਗਣ ਡਿਆ, ਮੰਮੀ ਨੂੰ ਜਾ ਕੇ ਪੁੱਛ ਲਈ। ਮੰਮੀ ਜੀ।
ਹਾਂਜੀ।
ਸੁੱਤੇ?
ਹਾਂਜੀ।
ਉਹ ਮੈਂ ਪੁੱਛਣ ਡਈ ਸੀ ਕਿ ਆ ਅਦਰਕ ਸਾਰਾ ਪਾ ਦਾਂ?
ਨਹੀਂ, ਸਾਰਾ ਥੋੜਾ ਪਾਉਣਾ ਹੈ, ਤੂੰ ਥੋੜਾ ਜਿਹਾ ਤੋੜ ਕੇ ਪਾ, ਥੋੜਾ ਜਿਹਾ ਨਾਲੋਂ ਪਾ।
ਅੱਛਾ, ਇੰਨਾ ਕੁ?
ਹਾਂਜੀ।
ਤੇ ਪਿਆਜ਼ ਦੋ ਪਾਵਾਂ ਕਿ ਇੱਕ ਪਾਵਾਂ?
ਇੱਕ ਤੇ ਥੋੜਾ ਨਾ, ਦੋ ਹੀ ਪਾ ਲਾ, ਤੜਕਾ ਚੱਜਦਾ ਲੱਗੂ, ਫੇਰ ਤਾਂ ਸਬਜ਼ੀ ਸਵਾਦ ਲੱਗਣੀ ਆ।
ਠੀਕ ਹੈ, ਤੇ ਦੋ ਪਿਆਜ਼ ਤੇ ਇੰਨਾ ਕੁ ਅਦਰਕ ਹਨਾ?
ਹਾਂ।
ਚੱਲ ਠੀਕ ਹੈ, ਤੁਸੀਂ ਸੋ ਜਾਓ, ਤੁਸੀਂ ਘੜੀ ਕੁ ਉੱਠ ਕੇ ਪੈਂਦੇ ਹੋ। ਦਾਲ 'ਚ ਤੇ ਮੈਂ ਚਲੋ ਪਾਇਆ ਸੀ, ਹਲਦੀ ਪਾਇਆ ਸੀ ਤੇ ਨਾਲ ਵਿੱਚ ਮੈਂ ਲਾਲ ਮਿਰਚਾਂ ਵੀ ਪਾਤੀਆਂ ਸੀ। ਪਤਾ ਨਹੀਂ ਹੁਣ ਤੜਕੇ 'ਚ ਹਰੀਆਂ ਮਿਰਚਾਂ ਪਾਉਣੀਆਂ ਕਿ ਨਹੀਂ ਪਾਉਣੀਆਂ। ਜੇ ਪਾਈਆਂ ਤੇ ਜ਼ਿਆਦਾ ਹੋ ਜਾਣੀਆਂ ਵਾ, ਤੇ ਜੇ ਨਾ ਪਾਈਆਂ ਤਾਂ ਮੰਮੀ ਨੇ ਤੇ ਮੈਨੂੰ ਉਦੋਂ ਕੁੱਟ ਛੱਡਣਾ ਫੜ ਕੇ। ਪੁੱਛੀ ਹੁੰਦੀ ਮੰਮੀ, ਹਰੀਆਂ ਮਿਰਚਾਂ ਪਾਵਾਂ ਕਿ ਨਾ ਪਾਵਾਂ ਤੜਕੇ ਵਿੱਚ। ਮੰਮੀ ਜੀ, ਮੰਮੀ ਜੀ।
ਹਾਂਜੀ।
ਉਹ ਮੈਂ ਜਦੋਂ ਦਾਲ ਧਰੀ ਸੀ ਨਾ, ਤੇ ਵਿੱਚ ਲਾਲ ਮਿਰਚਾਂ ਪਾਈਆਂ ਸੀ ਉਦੋਂ ਮੈਂ, ਤੇ ਹੁਣ ਮੈਂ ਤੜਕੇ 'ਚ ਹਰੀਆਂ ਮਿਰਚਾਂ ਪਾਣੀਆਂ ਕਿ ਨਹੀਂ ਪਾਣੀਆਂ?
ਲਾਲ ਮਿਰਚਾਂ ਪਾਈਆਂ ਸੀ?
ਹਾਂਜੀ।
ਕਿੰਨੀਆਂ ਕੁ ਪਾਈਆਂ ਸੀ?
ਥੋੜੀਆਂ ਹੀ ਪਾਈਆਂ ਸੀ, ਅੱਧਾ ਕੁ ਚਮਚਾ ਪਾਇਆ ਸੀ।
ਇਹ ਦੋ ਕੁ ਪਾ ਲਾ ਕਰਸ ਕਰਕੇ ਤੇ ਥੋੜਾ ਜਿਹਾ ਮਸਾਲਾ ਪਾ ਲਈ ਦਾਲ ਦਾ, ਥੋੜਾ ਟੇਸਟ ਹੋ ਜਾਂਦਾ।
ਚੱਲ ਮੈਂ ਆਟਾ ਵੀ ਗੁੰਨ ਲੈਣੀ ਨਾਲ। ਫੁਲਕੇ ਬਣਾਵਾਂ ਕਿ ਚੌਲ ਬਣਾਵਾਂ? ਮੰਮੀ ਨੂੰ ਪੁੱਛਣੀ ਆ, ਮੰਮੀ ਨੇ ਫੇਰ ਕਹਿਣਾ ਤੈਨੂੰ ਨੀ ਪਤਾ ਹੈਗਾ ਫੁਲਕੇ ਬਣਾਉਣੇ ਕਿ ਚੌਲ ਬਣਾਉਣੇ ਆ। ਜੇ ਮੈਂ ਫੁਲਕੇ ਬਣਾ ਕੇ ਬਹਿ ਗਈ ਤੇ ਮੰਮੀ ਨੇ ਫੇਰ ਗੁੱਸੇ ਹੋਣਾ ਵਾ ਕਿ ਦਾਲ ਨਾਲ ਚੌਲ ਬਣਦੇ ਆ। ਜੇ ਮੈਂ ਚੌਲ ਬਣਾ ਕੇ ਬਹਿ ਗਈ ਤੇ ਮੰਮੀ ਨੇ ਕਹਿਣਾ ਫੁਲਕੇ ਕਿੱਥੇ ਆ। ਮੰਮੀ ਨੂੰ ਪੁੱਛ ਆਉਂਦੀ ਆ। ਮੰਮੀ ਜੀ, ਮੰਮੀ ਜੀ।
ਹਾਂਜੀ।
ਉਹ ਮੈਂ ਆਟਾ ਗੁੰਨਣ ਲੱਗੀ ਸੀ, ਮੈਂ ਆਟਾ ਗੁੰਨਣਾ, ਚੌਲ ਫੁਲਕੇ ਲਾਉਣੇ ਆ ਕਿ ਚੌਲ ਬਣਾਉਣੇ ਆ?
ਇੱਧਰ ਆ, ਬੈਠ ਇੱਥੇ, ਬੈਠ ਕੇ ਜਾਈ।
ਨਹੀਂ ਮੰਮੀ, ਤੁਸੀਂ ਠੀਕ ਨਹੀਂ, ਤੁਸੀਂ ਬੈਠੋ।
ਨਹੀਂ, ਤੂੰ ਬੈਠ ਜਾਈ, ਬੈਠ ਬੈਠ ਕਬਲਾ। ਤੂੰ ਬਿਮਾਰ ਕਾਹਦੀ ਹੋ ਗਈ? ਇਹਨੇ ਸੌਣ ਨਹੀਂ ਦਿੱਤਾ ਮੈਨੂੰ, ਕਦੀ ਕੋ ਕਦੀ ਕੋ ਸਲਾਹ ਕਰਨਾ ਤੇ ਪਿਛਲੇ ਨਾਲ ਤਾਂ ਦਿੱਤੀ ਹੋਏ ਤਾਂ ਨਾ ਕਦੀ ਉਹ ਪੁੱਛਣਾ ਆਂਦੀ, ਕਦੀ ਉਹ ਪੁੱਛਣਾ। ਇਹਦੇ ਨਾਲੋਂ ਸਾਰਾ ਕੰਮ ਆਪ ਹੀ ਕਰਨਾ ਚੰਗੀ ਗੱਲ ਆ। ਮੰਜੀ ਦੇ ਪਾਉਂਦੇ ਵੀ ਰੈਸਟ ਕਰੋ, ਰੈਸਟ ਕਰੋ, ਸਵਾਹ ਕਰਨਾ ਜੀ।
ਲੈ ਦੱਸ, ਬਿਮਾਰ ਤੇ ਮੰਮੀ ਸੀ ਤੇ ਮੈਨੂੰ ਪਾ ਗਏ ਚਾਹੀ ਚ। ਆਂਦੇ ਹੋਣੇ ਕਿ ਧੀ ਵਿਚਾਰੀ ਠੰਡ 'ਚ ਲੱਗੀ ਦੀ ਹੈ ਨਾ, ਨੋ ਚੰਗੀ ਨਹੀਂ ਲੱਗਦੀ ਨਾ ਠੰਡ 'ਚ, ਆਪੇ ਵਿਚਾਰੀ ਲੱਗ ਗਈ ਬਿਮਾਰ। ਚੱਲ ਕੋਈ ਨਹੀਂ।
ਨਹੀਂ ਮੰਮੀ ਜੀ ਆਹ ਦੱਸੋ, ਮੰਮੀ ਜੀ ਆਹ ਦੱਸੋ, ਮੰਮੀ ਜੀ ਆਹ ਦੱਸੋ। ਦੱਸ ਇੰਨਾ ਪਾਣੀ ਪਾਉਂਦਾ, ਸਭ ਕੁਝ ਪੁੱਛ ਲੈਂਦੇ ਆ। ਪੁੱਛਿਆ ਤੇ ਪਾਣੀ ਪੁੱਛ ਲੈਂਦੇ ਕਿੰਨਾ ਕੁ ਪਾਉਣਾ। ਸ਼ਰਬਤ ਸ਼ਰਬਤ ਕਰਨੇ, ਦਾਲ ਬਣਾਈ ਹੈ, ਸਿਰ ਲਾਉਣਾ ਇਹਦੇ ਨਾਲ ਮੈਂ। ਇਹਦੇ ਕੋਲ ਕੰਮ ਸਵਾਹ ਕਰਾਉਣਾ ਕਿਸੇ ਨੇ? ਇਹ ਤਾਂ ਚੰਗਾ ਮੈਂ ਆਪੇ ਹੀ ਕਰਨਾ ਸਾਰੇ ਕੰਮ। ਰਸੋਈ 'ਚ ਕਿੱਦਾਂ ਭਾਂਡ ਭਾਂਡ ਖਿਲਾ ਲਿਆ, ਕੰਮ ਇਹਨੇ ਕੋਲ ਕੀਤਾ ਨਹੀਂ ਤੇ ਖਲਾਰਾ ਵੇਖ ਨੇ ਰਸੋਈ 'ਚ ਕਿੱਦਾਂ ਪਾਇਆ ਈ। ਵਾਹ, ਇਹਨੇ ਮੈਨੂੰ ਰੈਸਟ ਕਰਾਉਣੀ ਹੈ।